ਅੱਜ ਰਾਤ ਨੂੰ ਪੂਰੀ ਉੱਥੇ ਫੋਰਸ ਤਾਇਨਾਤ, ਜੇ ਡੱਲੇਵਾਲ ਰਾਤ ਚੁੱਕਿਆ ਗਿਆ, ਫਿਰ ਤੁਸੀਂ ਇੱਥੇ ਕੀ ਕਰਨਾ?
ਇੱਥੇ ਕੀ ਕਰਨਾ ਆਪਾਂ?
ਕੋਈ ਨਹੀਂ, ਰੋਕ ਲਓ ਘੰਟਾ, ਕੋਈ ਗੱਲ
ਉਹ ਜੇ ਬੰਦ ਹੈ, ਸਾਰੇ ਵਾਸਤੇ ਬੰਦ ਹੈ, ਕੋਈ ਗੱਲ ਨਹੀਂ।
ਉਹ ਵੀ ਦੇਖੋ, BSF ਵਾਲੇ ਜਾਂ ਕਿਤੇ ਨਾ ਕਿਤੇ ਕੰਮ ਜਾਣ ਰਹੇ, ਕੋਈ ਇਨਫੋਰਮੇਸ਼ਨ ਦੀ ਕੋਈ ਨਾ ਕੋਈ ਗੱਲਾਂ ਹੁੰਦੀਆਂ ਨੇ। ਹੈ ਤੇ ਸਾਡੀ ਸੇਫਟੀ ਲਈ ਹੈ, ਫੌਜ ਤੇ ਹੈ ਵੀ ਸਾਡੀ ਸੇਫਟੀ ਲਈ ਹੈ।
ਵਿਚਾਰਿਆਂ ਦੇ ਸਾਡੇ ਵਰਗੇ।
ਉਹ ਤੇ ਬਾਰਡਰ ਤੇ ਖਲੋਤੇ ਨੇ ਤਾਂ ਉਹਨਾਂ ਨੂੰ ਕੀ ਲੈਣ ਦੇਣਾ? ਉਹ ਤੇ ਸਾਡੀ ਸੇਫਟੀ ਲਈ ਖਲੋਤੇ ਆ ਵੀਰ ਜੀ।
ਛੇ ਮਹੀਨੇ ਦੀ ਗੱਲ ਹੈ, ਤੁਹਾਡੀ ਜ਼ਮੀਨਾਂ ਖੋਹੀਆਂ ਗਈਆਂ, ਤਨਖਾਹਾਂ ਕਿਸੇ ਨੂੰ ਨਹੀਂ ਮਿਲਣੀਆਂ।
ਉਹ ਯਾਰ, ਅਸੀਂ ਤੁਹਾਡੀ ਗੱਲ
ਮੈਂ ਜੋਨ ਸਕੱਤਰ ਸੀ ਸੁੰਦਰੀ ਦਾ ਰਣਜੀਤ ਸਿੰਘ। ਸਾਡਾ ਜੋ ਇਹ ਪੰਜਾਬ ਬੰਦ ਕਰਨ ਦਾ ਮਕਸਦ ਇਹ ਹੈ ਵੀ ਜੋ ਸਾਡੇ ਪਹਿਲਾਂ ਤੇਰਾਂ ਮਹੀਨੇ ਦਿੱਲੀ ਬੈਠੇ ਆਪਾਂ, ਉੱਥੇ ਸਰਕਾਰਾਂ ਨੇ ਮੰਗਾਂ ਮੰਨੀਆਂ, ਉਹ ਮੰਨੀਆਂ ਹੋਈਆਂ ਮੰਗਾਂ ਮੁੱਕਰ ਕੇ ਤੇ ਸਾਨੂੰ ਇਹ ਮਜਬੂਰੀ ਨਾਲ ਫੇਰ ਤੇਰਾਂ ਫਰਵਰੀ ਨੂੰ ਧਰਨਾ ਲਾਉਣਾ ਪੈ ਗਿਆ। ਸਾਨੂੰ ਅੱਜ ਗਿਆਰਾਂ ਮਹੀਨੇ ਹੋ ਗਏ ਤੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਤਨਪੁਰ ਬਾਰਡਰ ਤੇ ਬੈਠੇ ਸੀ ਕਿਸਾਨਾਂ ਨੂੰ, ਪਰ ਅਜੇ ਤੱਕ ਸਾਡੀ ਕਿਸਾ- ਸਰਕਾਰ ਨੇ, ਕੇਂਦਰ ਸਰਕਾਰ ਨੇ ਇੱਕ ਹੀ ਮੀਟਿੰਗ ਨਹੀਂ ਸੱਦੀ। ਦੂਜਾ ਸਾਡਾ ਯੋਧਾ, ਬਜ਼ੁਰਗ ਯੋਧਾ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜੋ ਅੱਜ ਪੈਂਤੀਵੇਂ ਦਿਨ ਚ ਮਰਨ ਵਰਤ ਤੇ ਬੈਠੇ ਆ, ਪਰ ਸਰਕਾਰ ਨੇ ਇੱਕ ਵਾਰੀ ਆਣ ਕੇ ਆਵਾਜ਼ ਨਹੀਂ ਪੁੱਛੀ, ਜ਼ਬਰਦਸਤੀ ਕੀਤੀ, ਜ਼ਬਰਦਸਤੀ ਚੁੱਕ ਕੇ ਲੈ ਗਏ ਉਹਨੂੰ। ਕੀ ਮਦਦ ਜੋ ਚੁੱਕਣ ਦਾ ਵੀ? ਤੁਸੀਂ ਸਾਡੀਆਂ ਮੰਗਾਂ ਮੰਨੋ। ਅਸੀਂ ਆਪਣੀਆਂ ਮੰਗਾਂ ਮਨਾਉਣ ਵਾਸਤੇ ਬੈਠੇ ਆ। ਜੋ ਸਾਡਾ ਪੰਜਾਬ ਬੰਦ ਦਾ ਸੱਦਾ ਸੀ, ਮਜਬੂਰੀ ਹੋ ਕੇ ਦਿੱਤਾ ਵਾ, ਕਿਉਂਕਿ ਸਰਕਾਰਾਂ ਦੇ ਸਿਰ ਤੇ ਅਜੇ ਤੱਕ ਜੂੰ ਕੋਈ ਨਹੀਂ ਸਰਕੀ, ਸਾਡੀ ਮਜਬੂਰੀ ਬਣ ਗਈ ਸਾਨੂੰ ਇਹ ਮੰਗਾਂ ਮਨਾਉਣ ਵਾਸਤੇ। ਇਹ ਕਰਕੇ ਪੰਜਾਬ ਸਾਡਾ ਅੱਜ ਤੀਹ ਤਰੀਕ ਹੈ, ਜੋ ਸੱਤ ਵਜੇ ਲੈ ਕੇ ਸ਼ਾਮੀ ਚਾਰ ਵਜੇ ਤੱਕ ਪੰਜਾਬ ਬੰਦ ਰਹੂਗਾ, ਉਹ ਤੋਂ ਬਾਅਦ ਇਹ ਖੋਲ੍ਹਿਆ ਜਾਊਗਾ। ਤੇ ਸਾਡੀਆਂ ਜੋ ਮੰਗਾਂ ਮੰਨ ਜਾਣ, ਮਜਬੂਰੀ ਕਰਕੇ ਝੋਨਾ ਝੋਨਾ ਸਾਡਾ ਰੁਲਿਆ, ਝੋਨਾ ਰੁਲਣ ਕਰਕੇ ਸਾਨੂੰ ਮਜਬੂਰੀ ਹੋਰ ਬਣ ਗਈ, ਕਿਉਂਕਿ ਜੋ ਸਾਡੀ ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨਾਂ ਦੀਆਂ ਜੋ ਬਜ਼ੁਰਗ ਕਿਸਾਨ ਨੇ ਉਹਨਾਂ ਦੀ ਦਸ ਹਜ਼ਾਰ ਪੈਨਸ਼ਨ ਲਾਈ ਜਾਵੇ, ਨਰੇਗਾ ਸਕੀਮ ਜਿਹੜੀ ਉਹ ਦੋ ਸੌ ਦਿਨ ਦੀ ਕੀਤੀ ਆ, ਸੱਤ ਸੌ ਰੁਪਏ ਦਿਹਾੜੀ ਕੀਤੀ ਜਾਵੇ, ਤੇ ਜੋ ਚਿੱਪ ਵਾਲੇ ਮੀਟਰ ਆ, ਜੋ ਬਿਜਲੀ ਵੀਹ ਬਿਜਲੀ ਬਿੱਲ ਉਹ ਉਹਨੂੰ ਵਾਪਸ ਲਿਆ ਜਾਵੇ। ਮੰਗਾਂ ਸਾਡੀਆਂ ਬਾਰਾਂ ਨੇ, ਬਾਰਾਂ ਮੰਗਾਂ ਕੋਈ ਨਜਾਇਜ਼ ਨਹੀਂ, ਉਹ ਜੇ ਮੰਗ ਕੋਈ ਵੀ ਸਾਡੀ ਜਾਇਜ਼ ਮੰਗਾਂ ਨੇ ਸਾਰੀਆਂ। ਸਾਡੀ ਮਜਬੂਰੀ ਆ, ਜੇ ਸਾਡੀ ਸਰਕਾਰ ਮੰਗਾਂ ਮੰਨਦੀ ਆ ਤੇ ਅਸੀਂ ਭਲੀ ਵਾਰ ਉੱਠ ਕੇ ਆ ਜਾਂਗੇ। ਸਾਨੂੰ ਇਹ ਨਹੀਂ ਵੀ ਸਾਡੀ ਨਗਦ ਵੀ ਦਿੱਲੀ ਜਾਣਾ ਵਾ, ਸਾਡੀ ਇੱਥੇ ਮੰਗਾਂ ਮੰਨ ਲੈਣ, ਅਸੀਂ ਇੱਥੋਂ ਮੁੜ ਕੇ ਆਪਣੇ ਘਰੋਂ ਚੱਲ ਜਾਂਗੇ।
ਸਿੰਦਰ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਤੋਂ, ਜੋ ਅੱਜ ਪੰਜਾਬ ਬੰਦ ਦੇ ਸੱਦੇ ਦੋਵਾਂ ਫੋਰਮਾਂ ਦੇ ਵੱਲੋਂ ਜੋ ਕਾਲ ਆਈ ਹੈ, ਜਿਹਦੇ ਵਿੱਚ ਪੂਰੇ ਪੰਜਾਬ ਦੀਆਂ ਸਾਰੇ ਜਥੇਬੰਦੀਆਂ ਇਕਜੁੱਟ ਹੋ ਕੇ ਇੱਥੇ ਆਪਾਂ ਬੱਬਰੀ ਚੌਂਕ, ਗੁਰਦਾਸਪੁਰ ਬਾਈਪਾਸ ਚੌਂਕ 'ਚ ਮੱਲ ਕੇ ਬੈਠੇ ਆ, ਜਿਹਦੇ ਪੂਰਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਬੰਦ ਰੱਖਿਆ ਵਾ, ਜਿਹਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੀਆਂ ਅਹ, ਵਪਾਰ ਮੰਡਲ ਸਾਰੀਆਂ, ਅਹ, ਜ- ਗੁਰਦਾਸਪੁਰ ਦੀ ਜਥੇਬੰਦੀਆਂ, ਵਪਾਰ ਮੰਡਲ ਤੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਜੋ ਸਾਡੇ ਕੋਲ ਇੱਥੇ ਹਾਜ਼ਰੀ ਲਵਾ ਕੇ ਇੱਥੇ ਪਹੁੰਚ ਗਈਆਂ ਨੇ। ਸੋ ਲੋਕ ਆਪ ਨਿਕਲੇ ਨੇ ਬੰਦ ਕਰਨ ਵਾਸਤੇ, ਕਿਉਂਕਿ ਸਾਡੇ ਬਾਪੂ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਅੱਜ ਮਰਨ ਵਰਤ ਜਿਹੜਾ ਵਾ ਉਹ ਤੇਤੀ ਚੌਂਤੀ ਦਿਨ ਦੇ ਵਿੱਚ ਦਾਖਲ ਹੋ ਗਿਆ ਵਾ, ਪਰ ਸਾਡੀ ਗੁੰਗੀ ਬੋਲੀ ਸਰਕਾਰ ਜਿਹੜੀ ਹੈ ਬਿਲਕੁਲ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ। ਸਾਡੀ ਸੁਪਰੀਮ ਕੋਰਟ ਵੀ ਬਾਪੂ ਨੂੰ ਉੱਥੋਂ ਸਿਹਤ ਦੀ ਜ਼ਰੂਰ ਚਿੰਤਾ ਵਾ, ਪਰ ਬਾਪੂ ਦੀ ਜੋ ਗੱਲ ਹੈ ਉਹਦੇ ਵੱਲ ਕੋਈ ਫਿਕਰ ਨਹੀਂ ਹੈਗਾ ਕਿ ਬਾਪੂ ਬੈਠਾ ਕਿਉਂ ਆ ਮਰਨ ਵਾਸਤੇ। ਬਾਪੂ ਨੂੰ ਕੋਈ ਬਿਮਾਰੀ ਨਹੀਂ ਹੈ, ਬਾਪੂ ਆਪਣੀ ਹੱਕੀ ਮੰਗਾਂ ਵਾਸਤੇ ਲੜਨ ਵਾਸਤੇ ਉੱਥੇ ਬੈਠਾ ਵਾ, ਜਿਹਦੇ ਕਰਕੇ ਅੱਜ ਦਾ ਇਹ ਪੰਜਾਬ ਬੰਦ ਦਾ ਸੱਦਾ ਵਾ ਤੇ ਇੱਥੇ ਪੂਰੇ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਹਰ ਵਰਗ ਦੇ ਲੋਕ ਜਿਹੜੇ ਇੱਥੇ ਆਣ ਕੇ ਬੈਠੇ ਹੋਏ ਨੇ।
ਟਰਾਂਸਪੋਰਟ ਬੰਦ ਕਰ ਦਿੱਤੀ ਗਈ ਹੈ?
ਬਿਲਕੁਲ ਜੀ, ਟਰਾਂਸਪੋਰਟ ਵੀ ਸਾਰੀਆਂ ਬੰਦ ਨੇ ਤੇ ਕਾਲ ਵੀ ਆਈ ਹੈ ਤੇ ਟਰਾਂਸਪੋਰਟ ਵਾਲੇ ਆਪ ਆਪੋ ਆਪਣੀ ਥਾਂ ਤੇ ਗੁਰਦਾਸਪੁਰ ਬੱਸ ਸਟੈਂਡ ਦੇ ਵਿੱਚ ਇੱਧਰ ਉੱਧਰ ਆਪਣੇ ਧਰਨੇ ਲਾ ਕੇ ਵੀਰ ਬੈਠੇ ਹੋਏ ਨੇ ਜੀ।
ਉਹੀ ਹੈ ਨਾ, ਅੱਜ ਰਾਤ ਨੂੰ ਪੂਰੀ ਉੱਥੇ ਫੋਰਸ ਤਾਇਨਾਤ, ਜੇ ਡੱਲੇਵਾਲ ਰਾਤ ਚੁੱਕਿਆ ਗਿਆ ਫਿਰ ਤੁਸੀਂ ਇੱਥੇ ਕੀ ਕਰਨਾ?
ਇੱਥੇ ਕੀ ਕਰਨਾ ਆਪਾਂ?
ਉਹ ਜੇ ਬੰਦ ਹੈ ਸਾਰੇ ਵਾਸਤੇ ਬੰਦ ਹੈ।
ਉਹ ਵੀ ਦੇਖੋ BSF ਵਾਲੇ ਆ, ਕਿਤੇ ਨਾ ਕਿਤੇ ਕੰਮ ਜਾਣ ਰਹੇ, ਕੋਈ ਇਨਫੋਰਮੇਸ਼ਨ ਦੀ ਕੋਈ ਨਾ ਕੋਈ ਗੱਲਾਂ ਹੁੰਦੀਆਂ ਨੇ। ਹੈ ਤੇ ਸਾਡੀ ਸੇਫਟੀ ਲਈ ਹੈ, ਫੌਜ ਤੇ ਹੈ ਵੀ ਸਾਡੀ ਸੇਫਟੀ ਲਈ ਹੈ।
ਵਿਚਾਰਿਆਂ ਦੇ ਸਾਡੇ ਵਰਗੇ।
ਉਹ ਤੇ ਬਾਰਡਰ ਤੇ ਖਲੋਤੇ ਨੇ ਤਾਂ ਉਹਨਾਂ ਨੂੰ ਕੀ ਲੈਣ ਦੇਣਾ, ਉਹ ਤੇ ਸਾਡੀ ਸੇਫਟੀ ਲਈ ਖਲੋਤੇ ਵੀਰ ਜੀ।
ਛੇ ਮਹੀਨੇ ਦੀ ਗੱਲ ਹੈ, ਤੁਹਾਡੀ ਜ਼ਮੀਨਾਂ ਖੋਹੀਆਂ ਗਈਆਂ, ਤਨਖਾਹਾਂ ਕਿਸੇ ਨੂੰ ਨਹੀਂ ਮਿਲਣੀਆਂ।
ਉਹ ਯਾਰ ਅਸੀਂ
ਜੋ ਵੀ ਆ, ਜਿਹੜੇ ਬਾਰਡਰ ਤੇ ਸਾਡੇ ਲਈ ਖਲੋਤੇ ਆ, ਆਪਾਂ ਉਹਨਾਂ ਦੇ ਸਤਿਕਾਰ ਕਰੀਏ। ਅਸੀਂ ਫੌਜ ਦੀ ਗੱਡੀ ਕਹਿੰਦੇ, ਜਿਹੜੇ ਡਿਊਟੀਆਂ ਤੇ ਚੱਲੇ ਨੇ, ਬਾਰਡਰ ਤੇ ਚੱਲੇ, ਉਹਨਾਂ ਨੂੰ ਜਾਣ ਦਿਓ।
ਕੋਈ ਦੱਸੋ ਕਿਆ ਵਾ?
ਸਾਡੀ ਤੁਹਾਡੇ ਨਾਲ ਖਲੋਤੇ ਸਵੇਰ ਮਾੜੀ ਕੱਚੀ ਪੱਤੀ ਬਣਾਈ ਆ, ਕੋਈ ਹੱਸਾ ਲਗਾ ਆਂਦਾ ਮੇਰੀ ਫੇਰਾ।
ਇਹ ਤੇ ਇਹ ਤੇ ਬਕਾਇਦਾ ਵਰਦੀ ਤੇ ਇਹ ਤੇ
ਨਹੀਂ ਜਾਂਦੀਆਂ। ਡਿਊਟੀ ਲਾਈ ਬੰਦਿਆਂ ਦੀ, ਮੇਰੇ ਵੀਰੋ, ਆ ਜਾਓ।
ਇਹ ਵੀ ਜੀ ਬੇਨਤੀ ਹੈ, ਇਦਾਂ ਨਾ ਕਰੋ ਸ਼ੇਰੇ, ਨਹੀਂ
ਆ। ਬਾਕੀ ਆ ਜਾਓ ਸਾਰੇ, ਉਹ ਸਾਰੇ ਇੱਧਰ ਆ ਜਾਓ, ਉਹ ਆ ਜਾਓ
ਠੀਕ ਹੈ ਹਾਂਜੀ।
ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਧੰਨਵਾਦ ਸਰਦਾਰ ਦਵਿੰਦਰ ਸਿੰਘ ਜੀ, ਪ੍ਰਧਾਨ ਪਿੰਡ ਖੋਖਰ ਤੋਂ। ਸੋ ਮੇਰੀ ਇੱਕ ਬੇਨਤੀ ਹੈ ਕਿ ਸਾਰੇ ਵੀਰ ਧਿਆਨ ਦਿਓ, ਗੱਡੀ ਨੰਬਰ ਹੈ P B zero ਛੇ A B zero ਅੱਠ ਸੌ ਅਠੱਤਰ, P B zero ਛੇ ਜ਼ੀਰੋ ਅੱਠ A B zero ਅੱਠ ਸੌ ਅਠੱਤਰ ਦੇਖੋ ਗੱਡੀ ਹੈ। ਉਹ ਜਿਹੜੇ ਵੀਰ ਜੀ ਹੈਗੇ, ਉਹ ਗੱਡੀ ਕੋਲ ਪਹੁੰਚੇ ਤਾਂ ਉਹ ਗੱਡੀ ਨੂੰ ਸਾਈਡ ਤੇ ਕਰੋ ਤੇ ਤਾਂ ਜੋ ਉਹ ਮੁਲਾਜ਼ਮ ਜਿਹੜੇ ਵੀਰ ਆਪਣੀ ਗੱਡੀ ਕੱਢ। ਸਰਦਾਰ ਸਤਨਾਮ ਸਿੰਘ, ਜੋਨ ਸ਼ਹੀਦ ਸਿਟੀ ਸੁੰਦਰੀ ਤੋਂ, ਉਹ ਆਪਣੇ ਵਿਚਾਰ।
ਮਸਲਾ ਨਹੀਂ ਹੈਗਾ ਵਪਾਰੀਆਂ ਦਾ, ਸਾਰੀਆਂ ਧਿਰਾਂ ਦਾ, ਕੋਈ ਇਹੋ ਜਿਹੀ ਧਿਰ ਨਹੀਂ ਜਿਹੜੀ ਇਹਦੇ ਤੋਂ ਵਾਂਝੀ ਰਹਿ ਜਾਂਦੀ ਆ ਜਿਨ੍ਹਾਂ ਦੇ ਇਹ ਮਸਲੇ ਨਹੀਂ ਹੈਗੇ। ਸੋ ਸਾਰੇ ਜਿਹੜੇ ਜਥੇਬੰਦਕ ਹੋ ਕੇ ਆਪਾਂ ਇਸ ਲੜਾਈ ਦੇ ਵਿੱਚ ਹਿੱਸਾ ਲਈਏ, ਤਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਕਿ ਇਸ ਬੰਦ ਦੀ ਕਾਲ ਦੇ ਵਿੱਚ ਆਪਣਾ ਸਮਰਥਨ ਦੇਣਾ। ਸੋ ਮੈਂ ਵੇਖਣ ਡਿਆ ਵੀ ਜਿਹੜੀ ਬਾਹਰ ਅਜੇ ਕੋਈ ਪਿੰਡਾਂ 'ਚੋਂ ਕੋਈ ਨਿਕਲਦੀ, ਕੋਈ ਠੰਡ ਦਾ ਕਰਕੇ ਵੀ ਥੋੜ੍ਹੀ ਅਜੇ ਲੇਟ ਆਉਂਦੀ ਆ। ਸੋ ਸਾਡੇ ਵੀ ਕਹਿ ਕੇ ਸੀ ਕਿ ਅਸੀਂ ਆਉਂਦੇ ਆ, ਠੰਡ ਬੜੀ ਆ। ਸੋ ਕਈਆਂ ਦੇ ਕੰਮ ਕਾਰ ਵੀ ਅਜੇ ਕਰਨੇ, ਕੋਈ ਪੱਠੇ ਵੱਢਣ ਵਾਲਾ ਰਹਿ ਗਿਆ ਕਿਸੇ ਦਾ ਕੰਮ ਆ, ਕੋਈ ਨਿੱਕੇ ਮੋਟੇ ਕੰਮ ਜਿਹੜੇ ਪਿੰਡਾਂ ਦੇ ਨਿਬੇੜ ਕੇ ਸੋ ਸੰਗਤ ਆਏਗੀ।
ਲੋਕ ਸਾਡੇ ਦੁਕਾਨਦਾਰ ਵੀਰ ਜਾਂ ਹੋਰ ਘਰਾਂ ਦੇ ਵਿੱਚ ਜਿਹੜਾ ਸਿਰਫ ਇਹੀ ਚੀਜ਼ ਦੇਖਦੇ ਆ ਵੀ ਜੋ ਵੀ ਹਰ ਵਰਗ ਦਾ ਜਿਹੜਾ ਵਾ ਇਸ ਦੇਸ਼ ਦਾ ਵਾਸੀ, ਉਹਨੂੰ ਇਹ ਲਾਭ ਹੋਊਗਾ।